ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਇੱਕ ਪਾਸੇ ਪੰਜਾਬ ਵਿੱਚ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਕਿ ਬਾਜ਼ਾਰ ਵਿੱਚ ਪ੍ਰਵਾਸੀਆਂ ਦੀਆਂ ਰੇਹੜੀਆਂ ਦੇ ਮੁਕਾਬਲੇ ਲੋਕਲ ਪੰਜਾਬੀ ਭਾਈਚਾਰੇ ਨੂੰ ਤਰਜੀਹ ਮਿਲੇ, ਨਫ਼ਰਤ ਵਜੋਂ ਨਹੀਂ ਪਰ ਪੰਜਾਬੀ ਨੌਜਵਾਨਾਂ ਨੂੰ ਕੰਮ ਦੀ ਪ੍ਰੇਰਣਾ ਮਿਲੇ, ਛੋਟੇ ਵੱਡੇ ਕੰਮ ਨੂੰ ਲੈ ਕੇ ਸ਼ਰਮ ਦੀ ਸੋਚ ਘਟੇ ਅਤੇ ਰੁਜ਼ਗਾਰ ਦੇ ਮੌਕੇ ਸਥਾਨਕ ਲੋਕਾਂ ਤੱਕ ਪਹੁੰਚਣ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਗਮਾਂ ਅਤੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਲਈ ਪੰਜਾਬ ਸਰਕਾਰ ਨੇ ਸਾਰੇ ਵਾਹਨਾਂ ਦੇ ਠੇਕੇ ਦਿੱਲੀ ਅਤੇ ਯੂਪੀ ਦੀਆਂ ਕੰਪਨੀਆਂ ਨੂੰ ਦਿੱਤੇ ਹਨ, ਜਦਕਿ ਪੰਜਾਬ 'ਚ ਹਜ਼ਾਰਾਂ ਪ੍ਰਾਈਵੇਟ ਬੱਸ ਅਤੇ ਟਰੈਵਲ ਆਪਰੇਟਰ ਮੌਜੂਦ ਹਨ। ਫਿਰ ਸਰਕਾਰੀ ਖਜ਼ਾਨੇ ਦਾ ਲਾਭ ਦੂਜੇ ਸੂਬਿਆਂ ਨੂੰ ਕਿਉਂ ਦਿੱਤਾ ਜਾ ਰਿਹਾ ਹੈ? ਕੀ ਪੰਜਾਬ ਦੇ ਲੋਕਲ ਟਰਾਂਸਪੋਰਟ ਆਪਰੇਟਰਾਂ ਦੀ ਯੋਗਤਾ ਤੇ ਕੋਈ ਸ਼ੱਕ ਹੈ, ਜਾਂ ਫਿਰ ਇਸ ਦੇ ਪਿੱਛੇ ਆਮ ਆਦਮੀ ਪਾਰਟੀ ਦੀ ਦਿੱਲੀ ਲੀਡਰਸ਼ਿਪ ਨਾਲ ਜੁੜੀਆਂ ਕੰਪਨੀਆਂ ਦੇ ਰਿਸ਼ਤੇਦਾਰਾਂ ਦੇ ਹਿੱਤ ਹਨ? ਪੰਜਾਬੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਸਰਕਾਰ ਦਿੱਲੀ ਯੂਪੀ ਦੀ ਕੰਪਨੀਆਂ ਨੂੰ ਵੱਡੇ ਠੇਕੇ ਕਿਉਂ ਦੇ ਰਹੀ ਹੈ? ਇਹ ਸਵਾਲ ਹਰ ਪੰਜਾਬੀ ਪੂਰੇ ਹੱਕ ਨਾਲ ਪੁੱਛ ਰਿਹਾ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।